ਹਾਂਜੀ, ਕੀ ਹਾਲ ਨੇ ਸਾਰੇ ਭਰਾਵਾਂ ਦੇ? ਹੋਰ ਬਾਈ ਠੀਕ ਠਾਕ ਹੋ? ਅੱਜ ਆ ਗਏ ਬਾਈ ਆਪਾਂ ਸ਼ਿਵਗੜ੍ਹ ਬਾਜੀ ਤੇ ਆਹ ਮਿੱਤਰ ਆਇਆ ਓਲੇ ਲਾਗੇ ਬਾਈ, ਦਿਖਾਉਣੇ ਆ ਤੁਹਾਨੂੰ। ਲਓ ਜੀ, 63 ਕਬੂਤਰ ਹੋ ਗਏ ਬਾਈ ਟੋਟਲ, ਤੇ ਆਹ ਫਿਰਦੇ ਨੇ ਜਾਨਵਰ, ਕਰੋ ਚੈੱਕ। ਠੀਕ ਆ। ਆਪਣੇ ਵਾਲਾ ਕਿੱਥੇ ਓਏ?
ਮੈਨੂੰ ਤਾਂ ਮਾਰਨ ਨੂੰ ਇਹ ਤੇ ਸੈਂਪੀ ਕੀ ਆ?
ਹੈਂ, Champion Rocky ਬਾਈ। ਤਾਂ ਬਾਈ ਉਰੇ ਹੋ ਗਏ 63 ਕਬੂਤਰ ਤੇ ਸ਼ਿਵਗੜ੍ਹ ਪਿੰਡ ਆ ਬਾਈ, 1700 ਵਾਲੀ ਐਂਟਰੀ ਆ ਵੀਰੇ, ਠੀਕ ਆ। ਤੇ ਪਿੰਡ ਛੋਟਾ ਵੀਰੇ, ਜਮਾਂ ਹੀ ਛੋਟਾ ਪਿੰਡ ਆ, ਠੀਕ ਆ। ਤੇ ਆਹ ਜਾਨਵਰ ਉੱਡਦੇ ਨੇ, ਬਾਕੀ ਤੁਸੀਂ ਦੇਖ ਲਓ। ਤੇ ਆਪਣੇ ਵਾਲਾ ਉਰੀ ਫਿਰਦਾ। ਤੇ ਬਾਈ ਨਾਲ ਦੀ ਨਾਲ ਅਪਡੇਟ ਪਾਉਂਦੇ ਰਹਾਂਗੇ ਵੀਰੇ। ਸਵੇਰੇ ਵੀਡੀਓ ਤਾਂ ਨਹੀਂ ਬਣੀ ਵੀਰੇ, ਸਾਨੂੰ ਥੋੜਾ ਜਿਹਾ ਛੇਤੀ ਦੀ ਹਨਾ ਬਾਈ, ਤੇ ਤਾਂ ਕਰਕੇ ਤੇ ਹੁਣ ਦਿਖਾਉਂਦੇ ਰਹਾਂਗੇ ਵੀਰੇ ਤੁਹਾਨੂੰ, ਟੈਨਸ਼ਨ ਨਾ ਲਓ, ਬਣੇ ਰਹੋ ਬਲੌਗ ਦੇ ਨਾਲ। ਚੈਨਲ ਕਰ ਦਿਓ ਸਬਸਕ੍ਰਾਈਬ ਭਰਾ ਮੇਰੇ।
ਉਹਨੇ ਮਾਰੂ ਪਿਛਲਾ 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 ਪਿਛਲਾ।
ਟਾਈਮ ਕਿੰਨਾ ਹੋ ਗਿਆ ਬਾਈ?
ਇਹ ਆ ਦੇਖ, ਇੱਧਰ ਆ ਗਏ ਜਿਹੜੇ ਇਹ ਆ ਗੱਬੇ ਆ ਗਿਆ।
10:15 ਹੋ ਗਏ ਜੀ। ਉਹ ਕਬੂਤਰਾਂ ਦਾ ਟਾਈਮ ਲਾ ਲਾਈਵ ਚੱਲ ਰਿਹਾ, ਬਾਬਾ ਹੁਣੀ ਕਬੂਤਰ ਦੇਖ ਰਹੇ ਨੇ ਆਪਣਾ।
ਹਾਂ, ਹੁਣ ਉਹ ਜਾਂਦੇ ਨੇ ਨਾ ਆਹ ਚਾਰੇ ਕਬੂਤਰ, ਉਹ ਗੈਲ ਆ ਜਿਹੜਾ ਦੂਜੇ ਨੰਬਰ ਤੇ, ਦੂਜੇ ਨੰਬਰ ਤੇ ਇਹ ਉਹ ਤੇ ਚੜ ਗਿਆ ਉੱਤੇ।
ਆਪਣੇ ਵਾਲੇ ਜਾਨਵਰ ਆ ਜਾਂਦਾ ਵੀਰੇ, ਤੇ ਆ ਤਾਰਾਂ ਦੇ ਵਿਚਾਲੇ ਆ ਜਾਂਦਾ ਵੀਰੇ, ਕਰੋ ਚੈੱਕ ਵੀਰੇ, ਫੋਕਸ ਕਰ ਖੰਡ।
ਹਾਂ, ਉਹ ਦੇਖੋ ਸਾਈਡ ਤੇ ਆ ਨਿਕਲ ਗਿਆ, ਨਿਕਲ ਗਿਆ ਸਾਈਡ ਤੇ ਗੱਲੇ। ਹਰਾ ਚਮਕਦਾ ਦੇਖ, ਇੱਧਰਲਾ ਦੂਸਰਾ ਫਿੱਕਾ ਚਮਕਦਾ, ਡੂੰਘਾ ਉੱਡਦਾ ਥੋੜਾ ਜਿਹਾ।
ਆ ਜਾਂਦਾ ਬਾਈ ਤਾਰਾਂ ਦੇ ਉੱਪਰ, ਜਿਹਦਾ ਤੁਹਾਨੂੰ ਆ ਜਾ ਰਿਹਾ ਦੇਖੋ ਬਿੰਦੀ, ਠੀਕ ਆ।
ਓ ਯਾਰ ਪਾਣੀ ਭੈਣ ਦਾ ਕਿੱਥੇ ਦਾ 60 ml, ਕਿੱਥੇ 15, ਫਿਰ ਤਾਂ ਦੁਪਹਿਰ ਤੱਕ ਦਬਿਆ ਰਹਿੰਦਾ।
ਹਾਂਜੀ, ਤੇ ਬਾਈ ਜੀ ਟਾਈਮ ਲੱਗਾ ਕਾਫੀ ਕਬੂਤਰਾਂ ਦੇ, ਤਾਂ ਬਾਈ ਦੇ ਕਬੂਤਰ ਤੇ ਟਾਈਮ ਲੱਗ ਗਿਆ ਜੀ। ਕੀ ਨਾਮ ਉਹਦੀ ਬਾਈ?
ਕੁਲਦੀਪ ਮਹਾਲਾ।
ਕੁਲਦੀਪ ਮੋਹਾਲਾ ਤੇ ਟਾਈਮ ਲੱਗ ਗਿਆ ਜੀ ਵੀਰੇ, ਸ਼ਾਮਲ ਕਰਾਤਾ ਸੀ ਆਪਣਾ ਕਬੂਤਰ ਵੀ ਸ਼ਾਮਲ ਆ। ਤੇ ਉਰੇ ਟਾਈਮ ਲੱਗਾ ਖਾਣਾ 5 ਤੇ ਟਾਈਮ ਲੱਗਾ, ਠੀਕ ਆ ਬਾਈ, 5 ਤੇ ਟਾਈਮ ਲੱਗਿਆ। ਤੁਸੀਂ ਸ਼ਾਮਲ ਕਬੂਤਰ ਦੱਸ ਦੇਣਾ ਤੁਹਾਨੂੰ ਕਿੰਨੇ ਨੇ ਕਮੈਂਟ। 58 ਸ਼ਾਮਲ ਨੇ, ਠੀਕ ਹੈ ਜੀ। ਟਾਈਮ ਲੱਗਿਆ ਬਾਈ, ਤੇ ਦਿਖਾਉਣਾ ਬਾਈ ਤੁਹਾਨੂੰ ਕੀ ਬਣਦਾ, ਲਾਈਵ ਚੱਲ ਰਿਹਾ। ਹਾਂਜੀ, ਸ਼ਿਵਗੜ੍ਹ ਆਇਆ ਆਪਣਾ ਭਰਾ ਵੀਰੇ, ਜਾਣਦੇ ਹੋਵੋਗੇ ਤੁਸੀਂ, ਤੇ ਦੱਸੋ ਵੀਰੇ।
ਬਸ ਜੀ, ਬਹੁਤ ਜ਼ਿਆਦਾ ਪਿਆਰ ਮਿਲਿਆ ਇੱਥੇ, ਠੀਕ ਹੈ ਕਿ ਨਹੀਂ? ਬਾਜੀ ਇੱਕ ਨੰਬਰ ਚੱਲ ਰਹੀ ਹੈ ਤੇ ਬਸ ਮੰਨ ਕੇ ਚੱਲ ਵੀ ਓਕੇ ਆ ਰਿਪੋਰਟਾਂ, ਸੈੱਟ ਹੈ ਕੰਮ ਸਾਰਾ ਬਈ, ਠੀਕ ਹੈ ਜੀ, ਓਕੇ ਆ ਬਸ ਜਮਾਂ ਸੈੱਟ ਹੈ ਕੰਮ।
ਹਾਂਜੀ ਬਾਈ ਜੀ, ਤੇ ਭਰਾ ਮੇਰੇ ਉਹ ਟਾਈਮ ਹੋ ਗਿਆ 1 ਵਜੇ ਦਾ, ਪਰਨਾ ਚੱਕ ਬਾਈ, ਟਾਈਮ ਹੋ ਗਿਆ 1 ਵਜੇ ਦਾ ਬਾਈ। ਆਪਣਾ ਕਬੂਤਰ ਟਾਈਮ 'ਚ ਕੱਟਿਆ ਗਿਆ, ਭੱਜ ਗਿਆ ਵੀਰੇ। ਹੁਣ ਅਸੀਂ ਦੇਖਦੇ ਫਿਰ ਰਹੇ ਹਾਂ, ਤਿੰਨ ਚਾਰ ਪਿੰਡ ਦੇਖਾਂਗੇ, ਜੇ ਤਾਂ ਮਿਲ ਗਿਆ ਠੀਕ ਆ, ਨਹੀਂ ਮਿਲਿਆ ਤਾਂ ਵੀ ਠੀਕ ਆ। ਹੋਰ ਕੀ ਆ ਬਾਈ, ਚੱਲਾਂਗੇ ਪਿੰਡ ਨੂੰ ਹਨਾ। ਤੇ ਦੇਖਦਾ ਬਾਈ ਕੀ ਪਤਾ, ਉਰੇ ਤਾਂ ਹੈ ਨਹੀਂ ਯਾਰ ਬਾਈ, ਦੋ ਤਿੰਨ ਪਿੰਡ ਦੇਖ ਲਏ, ਹੁਣ ਦੇਖਦੇ ਆ ਫਿਰ ਪਿੰਡ ਜਾ ਕੇ ਵੀਡੀਓ ਲਾਉਂਗਾ, ਜੇ ਤਾਂ ਸ਼ਾਮਲ ਹੋ ਗਿਆ ਠੀਕ ਆ, ਅੱਬਲ ਸ਼ਾਮਲ ਕੀ ਹੋਊਗਾ, ਕੱਟਿਆ ਤਾਂ ਗਿਆ ਏ।
ਠੀਕ ਹੈ ਜੇ ਬਾਈ ਉਰੇ ਹੋਇਆ ਤਾਂ ਦੇਖ ਲਾਂਗੇ, ਨਹੀਂ ਹੋਇਆ ਤਾਂ ਫਿਰ ਰੱਬ ਰਾਖਾ ਕਿ ਨਹੀਂ। ਚਲੋ ਕਰਦੇ ਆ ਬਾਈ ਕੰਟੀਨਿਊ ਵੀਡੀਓ, ਠੀਕ ਆ ਵੀਰੇ, ਦੇਖ ਕੇ। ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਬਾਈ ਠੀਕ ਠਾਕ ਹੋ? ਤੇ ਅੱਜ ਆਏਗਾ ਬਾਈ ਬਾਜੀ ਤੋਂ ਦੂਜਾ ਦਿਨ। ਤੇ ਬਾਈ ਕੱਲ ਆਪਣਾ ਕਬੂਤਰ 1 ਵਜੇ ਔਖਾ ਹੋ ਕੇ ਚੱਕਰ ਮਾਰ ਕੇ ਚੜ ਗਿਆ ਸੀਗਾ, ਉਹ ਤੋਂ ਬਾਅਦ ਤੁਰ ਗਿਆ ਸੀਗਾ ਬਾਈ ਬਾਜੀ ਤੋਂ। ਚਲੋ ਬਣ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ ਭਰਾ ਮੇਰਿਓ। ਤੇ ਅੱਜ ਹੈਗਾ ਦੂਜਾ ਦਿਨ ਬਾਈ, ਅੱਜ ਆਪਾਂ ਜਾ ਰਹੇ ਆਪਣੇ ਸਹਿਬਲ ਭਰਾ ਕੋਲ ਤੇ ਉਹਨੂੰ 2-4 ਕਬੂਤਰ ਗਿਫਟ ਕਰਕੇ ਆਉਣੇ ਆਪਾਂ ਤੇ ਦਿਖਾਉਣਾ ਫਿਰ ਤੁਹਾਨੂੰ। ਇੱਕ ਤਾਂ ਆਹ ਬੱਚਾ ਗਿਫਟ ਕਰਨਾ ਵੀਰੇ ਆਪਾਂ ਆਪਣੇ, ਵਧੀਆ ਪਿਓਰ ਵਧੀਆ ਉੱਡਦਾ ਵੀਰੇ, 4-4 5-5 ਘੰਟੇ ਆਪਣੇ ਲਵੇ। ਕਰੋ ਚੈੱਕ, ਇੱਕ ਮਿੰਟ ਛੱਡ ਕੇ ਦਿਖਾਉਣਾ ਵੀਰੇ, ਇੱਕ ਮਿੰਟ ਜੀ। ਲਓ ਜੀ, ਇੱਕ ਤਾਂ ਆਹ ਬੱਚਾ ਕਰਨਾ ਵੀਰੇ, 2 ਕਲੀਆਂ ਦਾ ਬੱਚਾ, ਕਰ ਲਓ ਚੈੱਕ ਕਿਵੇਂ ਆ, ਠੀਕ ਹੈ। ਤੇ ਬਾਕੀ ਆ ਇਹਦੇ ਚ ਪਾ ਲਏ ਵੀਰੇ ਅਸਤਰ। ਇੱਕ ਆਹ ਬੈਠਾ ਲਾਲ ਚੀਨਾ, ਇੱਕ ਆਹ ਬੈਠਾ ਵੀਰੇ, ਇੱਕ ਉਰੇ ਹੋਰ ਬੈਠਾ ਹੋਊ ਬੱਚਾ ਛੱਡਿਆ ਦੀ, ਇੱਕ ਮਿੰਟ ਦਿਖਾਉਣਾ। ਆਹ ਬੱਚਾ ਵੀਰੇ ਹਰੀ ਹਰੀ ਪੂੰਛ ਦਾ, ਠੀਕ ਆ। ਤੇ ਹੁਣ ਛੱਡਦੇ ਆ ਬਈ ਇਹਨਾਂ ਨੂੰ ਤੇ ਚੱਲਦੇ ਆ ਆਪਣੇ ਸੈਵਲ ਭਰਾ ਕੋਲ ਤੇ ਦਿਖਾਉਣੇ ਆ ਬਾਈ ਤੁਹਾਨੂੰ। ਆ ਪਾ ਲਿਆ ਆਪਾਂ ਬੱਚਾ ਤੇ ਹੁਣ ਕਰੀਏ ਬਾਈ ਇਹਨਾਂ ਨੂੰ ਪੈਕ ਤੇ ਫਿਰ ਮਿਲਦੇ ਆ ਬਾਈ। ਹਾਂਜੀ ਬਾਈ ਜੀ, ਤੇ ਆ ਗਿਆ ਬਾਈ ਸੈਵਲ ਮਿੱਤਰ ਕੋਲ ਆਪਣੇ ਲਵੇ ਤੇ ਛੱਡਦੇ ਆ ਇਹਦੇ ਖੁੱਡੇ 'ਚ ਕਬੂਤਰ। ਬਾਕੀ ਨਾ ਕੱਢਦੀ, ਹੱਥ ਲਾ ਲੈ, ਮੈਨੂੰ ਫੜਾ, ਮੈਂ ਛੱਡਦਾ, ਹੱਥ ਲਾ। ਆ ਲਓ ਜੀ, ਆ ਜਾਲੀ ਆ ਜੀ, ਇਹਦੇ ਵਿੱਚ ਨੂੰ ਛੱਡਦੇ ਆ ਬਾਈ ਜਾਨਵਰ। ਪਹਿਲਾ ਗਿਆ, ਠੀਕ ਆ। ਤੇ ਆ ਲਿਆ, ਆ ਗਿਆ ਬਾਈ ਆਪਣਾ ਦੂਜਾ ਜਾਨਵਰ, ਕਰੋ ਚੈੱਕ ਕਿਵੇਂ ਲੱਗਦਾ, ਠੀਕ ਆ। ਤੇ ਦੂਜਾ ਜਾਊ, ਤੇ ਆ ਗਿਆ ਦੂਜਾ ਆਪਣਾ, ਠੀਕ ਆ। ਲੈ ਇੱਧਰ ਫੜਨ ਦਾ ਤਰੀਕਾ ਕਿਉਂ ਗਲਤ ਆ? ਲਓ ਜੀ, ਆ ਗਿਆ ਤੀਜਾ ਬੱਚਾ ਆਪਣਾ ਤੇ ਇਹਨੂੰ ਛੱਡਦੇ। ਛਾਤਰੀਆਂ ਦੇ ਲੱਗੇ ਹੋਏ ਨੇ ਵੀਰੇ, ਠੀਕ ਆ। ਤੇ ਆ ਗਿਆ ਆਪਣਾ ਚੌਥਾ ਬੱਚਾ। ਲਓ ਜੀ, ਕਰੋ ਚੈੱਕ ਜਾਨਵਰ ਕਿਵੇਂ ਦਾ ਉੱਡਦੇ ਨੇ ਬਾਈ, ਪੀਲੀ ਛਾਤਰੀ ਤੇ ਲੱਗੇ ਨੇ। ਤੇਰੀ ਬਣਾ ਦਿੰਨੇ ਆ ਖਰਚਾ ਮਿੱਠੀਏ। ਲਓ ਜੀ, ਚੌਥਾ ਵੀ ਗਿਆ, ਠੀਕ ਆ ਬਾਈ। ਆ ਛੱਡ ਤੇ ਭਾਈ ਪਿੱਛੇ ਤੇ ਆ ਇੱਧਰ ਲੌਂਡਾ ਖੜਾ ਕਹਿੰਦਾ ਆ ਜਾਨਵਰ ਬੈਠੇ ਤੇ ਉਹ ਚੋਬਰ ਧਾਰ ਚੋ ਰਿਹਾ ਉੱਧਰ। ਆਹ ਕੁੱਤਾ ਬਈ ਆਪਣੇ ਵਾਲੇ ਸਟੱਡ ਦਾ ਬੱਚਾ, 25 ਕੁ ਦਿਨਾਂ ਦਾ ਹੋ ਗਿਆ, ਪਰ ਉਹ ਚੈੱਕ ਕਿਵੇਂ ਦਾ, ਇਹਨੂੰ ਚਾਹੀਦਾ ਤਾਂ ਕਾਲ ਲਾ ਲਿਓ। ਤੇ ਆਹ ਉਸਕਰ ਆ ਬਾਈ ਨਾਭੇ ਸ਼ੋਅ ਚੈਂਪੀਅਨ, ਤੇ ਉਹ ਇਹਦੀ ਮਦਰ ਆ ਬਾਈ ਬੱਚੇ ਦੀ। ਠੀਕ ਹੈ ਜੀ। ਹਾਂਜੀ ਬਾਬਿਓ, ਚੱਲੇ ਜੀ, ਕਰੋ ਚੈੱਕ। ਆ ਬਾਈ
ਮਗਰ ਲਈ ਮੈਨੂੰ ਬੈਠਾ।
ਲਓ ਜੀ, ਲੈ ਮਾ ਸ਼ੇਰੂ।
ਹੋਰ ਹੁਣ
ਲਓ ਜੀ, ਮੀਟਿੰਗ ਕਰਾ ਦੀ ਆ ਬਾਈ, ਬੰਦਾ ਦਿਖਾਉਣਾ ਫਿਰ ਹੁਣ। ਪਾਸੇ ਹੋਇਓ ਬਾਈ। ਇਹ ਆਹ ਲਓ, ਕਰੋ ਚੈੱਕ ਮੁੰਡੇ,
ਨਵਾਂ ਸਟੱਡ ਲਿਆਂਦਾ ਵੇ।
ਨਵਾਂ ਸ਼ਰਟ ਲਿਆਂਦਾ, ਕਰੋ ਚੈੱਕ, ਪੂਰਾ ਚੰਗਾ। ਕੁੱਤੀ ਕਿਹੜੇ ਪਿੰਡ ਦੀ ਆ ਬਾਈ?
ਅਰਨੋਲੀ।
ਹੈਂ?
ਅਰਨੋਲੀ।
ਇਹ ਕਿੱਥੇ ਆ?
ਚੀਕੇ ਲਵੇ ਪਿੰਡ ਆ।
ਚੀਕੇ ਕੋਲ ਆ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭਰਾਵਾਂ ਨੂੰ। ਤੇ ਅੱਜ ਹੈਗਾ ਦੂਜਾ ਦਿਨ ਵੀਰੇ। ਕੱਲ ਬਲੌਗ ਕਿਵੇਂ ਦਾ ਲੱਗਿਆ ਭਰਾ ਮੇਰਿਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਬਾਈ ਉਹ ਮੀਟਿੰਗ ਮੂਟਿੰਗ ਵਾਲੇ ਸੀਨ ਮਾੜਾ ਜਿਹਾ ਉਹ ਕਰ ਲਿਆ ਕਰੋ ਹਨਾ ਵੀਰੇ, ਕਿਉਂਕਿ ਦੇਖ ਆਪਾਂ ਜੋ ਕਰਦੇ ਆਂ ਵੀਰੇ, ਬਲੌਗ ਦਾ ਮਤਲਬ ਇਹੀ ਆ, ਆਪਣਾ ਲਾਈਫ ਸਟਾਈਲ ਦਿਖਾਓ ਵੀ ਕੀ ਕਰਦੇ ਹੋ ਕੀ ਨਾ, ਠੀਕ ਆ। ਆਪਾਂ ਉਸ ਹਿਸਾਬ ਦਾ ਦਿਖਾਉਣੇ ਆ ਹਨਾ ਬਾਈ। ਤੇ ਭਰਾ ਬਣ ਕੇ ਹਨਾ ਕਮੈਂਟ ਨਾ ਕਰਿਓ ਹਨਾ ਵੀਰੇ ਗਲਤ ਮਲਤ, ਠੀਕ ਆ। ਤੇ ਬਾਕੀ ਇੱਧਰ ਕਬੂਤਰ ਛੱਡੇ ਹੋਏ ਨੇ ਵੀਰੇ, ਸਵੇਰੇ ਹੋ ਗਏ 6:20 ਹੋ ਗਏ ਭਰਾ ਮੇਰਿਓ। ਤੇ ਆਹ ਜਾਨਵਰ ਛੱਡੇ ਹੋਏ ਨੇ ਵੀਰੇ, ਦਿਖਾਉਣਾ ਤੁਹਾਨੂੰ। ਇੱਕ ਜਾਨਵਰ ਤਾਂ ਆ ਜਾਂਦਾ ਕਬੂਤਰੀ, ਠੀਕ ਹੈ, ਦੋ ਹੋ ਜਾਂਦੇ ਨੇ ਵੀਰੇ, ਠੀਕ ਆ। ਉਹ ਦੋ ਤਾਂ ਵਿਹਲੇ ਤੇ ਬਾਈ, ਉਹਨਾਂ ਨੂੰ ਹੈਗਾ ਅੱਜ 10-10 ml ਪਾਣੀ ਦੋਹਾਂ ਨੂੰ, ਠੀਕ ਆ। ਇੱਕ ਮਿੰਟ ਦਿਖਾਉਣਾ ਯਾਰ ਬਾਈ, ਫੋਕਸ ਕਰ ਪੁੱਤ। ਆ ਆਉਂਦੇ ਨੇ ਬਾਈ ਛਤਰੀ ਦੇ ਵਿਚਾਲੇ, ਠੀਕ ਹੈ। ਇਹਨਾਂ ਨੂੰ ਹੈਗਾ ਬਾਈ 10-10 ml ਦੋਹਾਂ ਨੂੰ, ਤੇ ਇਹਨਾਂ ਨੂੰ 10-10 ml ਆ ਜਿਹੜੇ ਆ ਜਾਂਦੇ ਨੇ ਬਾਈ ਦੋ, ਠੀਕ ਆ। ਤੇ ਜਿਹੜੀ ਆਹ ਮਦੀਨ ਜਾਂਦੀ ਆ ਵੀਰੇ, ਇਹ ਅੱਜ ਪਹਿਲੀ ਗੇਰ ਕੱਢੀ ਆ ਬਾਈ, ਪਹਿਲੀ ਡਾਈ। ਤੇ ਦਾਣੇ ਮੈਂ ਰਾਤ ਵੀਰੇ ਲੇਟ ਪਾਏ ਸੀਗੇ, ਤਾਂ ਕਰਕੇ ਖਿੱਚੇ ਨਹੀਂ ਹੈਗੇ। ਤੇ ਆ ਪਲਟਾ ਕੇ ਛੱਡੀ ਆ ਬਾਈ, ਆਹ ਇੰਨੇ ਬਦਾਮ ਕੱਢਿਆ, ਠੀਕ ਆ। ਰਾਤ 9, 10, 11 ਵਜੇ ਆਇਆ ਵੀਰੇ ਮੈਂ ਘਰੇ, ਫੇਰ ਪਾਏ ਨੇ, ਠੀਕ ਆ। ਤੇ ਇੱਕ ਆਹ ਕੱਢੇ ਨੇ, ਮਾੜੇ ਮੋਟੇ ਆਹ ਕੱਢੇ ਨੇ ਵੀਰੇ ਕੈਂਕਰਾਂ, ਤੇ ਇਹ ਪਲਟਾ ਕੇ ਛੱਡੀ ਆ ਬਈ ਆਹ ਮਦੀਨ ਆਪਾਂ। ਚਲੋ ਕੋਈ ਗੱਲ ਨਹੀਂ। ਤੇ ਬਾਕੀ ਇੱਧਰ ਬਾਈ ਛਤਰੀਆਂ ਲੱਗੇ ਹੋਏ ਨੇ, ਦੇਖਦਾ ਹੁਣ 6 ਵੱਜ ਗਏ, ਕਿੰਨਾ ਟਾਈਮ ਕਰਕੇ ਬਹਿੰਦੇ ਨੇ। ਤੇ ਬਾਕੀ ਵੀਰਿਓ ਹੁਣ ਕਰਦੇ ਆ ਬਾਈ ਬਲੌਗ ਐਂਡ, ਤੇ ਨਵਾਂ ਬਲੌਗ ਆਊਗਾ ਜਲਦੀ ਭਰਾ ਮੇਰਿਓ। ਤੇ ਚੈਨਲ ਕਰ ਲਓ ਸਬਸਕ੍ਰਾਈਬ, ਘੰਟੀ ਦੱਬ ਲਓ ਵੀਰੇ, ਤੇ ਵੀਡੀਓ ਸਾਰੀ ਦੇਖਿਆ ਕਰੋ ਬਾਈ ਹਨਾ, ਵੀਡੀਓ ਸਾਰੀ ਦੇਖਿਆ ਕਰੋ ਭਰਾ ਮੇਰਿਓ। ਤੇ ਕਿਉਂਕਿ ਬਾਈ ਵਾਚ ਟਾਈਮ ਵਾਲਾ ਕੰਡਾ ਵੀ ਕੱਢ ਦਿਓ ਭਰਾ ਮੇਰਿਓ। ਬਾਕੀ ਸਾਰਾ ਕੁਝ ਆਪਣਾ ਪੂਰਾ ਤੇ ਬਲੌਗ ਪੂਰੇ ਚੋਟੀ ਦਾ ਆਇਆ ਕਰਨਗੇ ਵੀਰੇ, ਠੀਕ ਹੈ। ਤੇ ਚਲੋ ਚੱਲਦੇ ਆਂ ਜੀ ਫਿਰ ਹੁਣ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦਾ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਬਾਈ।